ਜੀ ਸਤਿਕਾਰ ਜੀ ਤੁਸੀਂ ਦੇਖ ਰਹੇ ਹੋ ਖਬਰ ਪੰਜਾਬ ਦੀ ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ ਬਠਿੰਡਾ ਪੁਲਿਸ ਵੱਲੋਂ ਇੱਕ ਵੱਖਰਾ ਪਰਾਲਾ ਇਸ ਵਾਰੀ ਨੈਸ਼ਨਲ ਲੈ ਕੇ ਕੀਤਾ ਜਾ ਰਿਹਾ ਹੈ ਜਿੱਤੇ 21 ਜਨਵਰੀ ਨੂੰ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਇੱਕ ਪਤੰਗਬਾਜ਼ੀ ਦੇ ਮੁਕਾਬਲੇ ਕਰਵਾਏ ਜਾ ਰਹੇ ਹੈ ਜਿਸ ਦੇ ਵਿੱਚ ਇਸ ਦੇ ਨਾਲ ਨਾਲ ਇੱਕ ਆਪਣਾ ਕਲਾਕਾਰ ਵੀ ਆ ਰਿਹਾ ਹੈ ਲਖਵਿੰਦਰ ਬੜਾਲੀ ਉਹ ਵੀ ਸੱਭਿਆਚਾਰ ਗੀਤ ਗਾਵੇਗਾ ਇਸ ਇਸ ਸੰਬੰਧੀ ਜਦ ਬਠਿੰਡਾ ਦੇ ਐਸਐਸਪੀ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਜਿੱਤੇ ਇੰਨਾ ਵੱਲੋਂ ਇਸ ਤਰ੍ਹਾਂ ਦੇ ਪਕੰਧ ਜਿਵੇਂ ਆਪਣਾ ਪਤੰਗਬਾਜ਼ੀ ਮੁਕਾਬਲੇ ਨੇ ਉਹ ਪੂਰੇ ਪੰਜਾਬ ਦੇ ਅੰਦਰ ਇਹ ਕਹਿ ਰਹੇ ਜਿਲ੍ਹਾ ਪਹਿਲਾ ਜਿਲ੍ਹਾ ਜਿਸ ਦੇ ਵਿੱਚ ਇਸ ਤਰ੍ਹਾਂ ਦੇ ਮੁਕਾਬਲੇ ਇੰਨਾ ਵੱਲੋਂ ਵੀ ਆਪਣਾ ਕਰਵਾਏ ਜਾ ਰਹੇ ਨੇ ਬਟ SSP ਨੇ ਕਹਿਣਾ ਹੈ ਕਿ ਜਿਹੜੇ ਇਹ ਪਤੰਗ ਹੈ ਜਦੋਂ ਇਹ ਲੋਕਾਂ ਦੇ ਘਰਾਂ ਵਿੱਚ ਜਾ ਕੇ ਡਿੱਗਣਗੇ ਤਾਂ ਸਾਡੇ ਉਹਦੇ ਸਲੋਗ ਲਿਖੇ ਹੋਣਗੇ ਨਸ਼ੇ ਨੂੰ ਲੈ ਕੇ ਤੇ ਉਹਦੇ ਨਾਲ ਨਾਲ ਚੈਨਾਡੋਰ ਨੂੰ ਲੈ ਕੇ ਇਹਦੇ ਤੋਂ ਵੀ ਆਪਣਾ ਸਲੋਗ ਲਿਖੇ ਹੋਣਗੇ ਇਸ ਨੂੰ ਲੈ ਕੇ ਲੋਕ ਇਤਨਾ ਕਿਤੇ ਨਸ਼ਾ ਵੀ ਛੱਡਣਗੇ ਤੇ ਨਾਲ ਨਾਲ ਚੈਨਾਡੋਰ ਤੋਂ ਵੀ ਆਪਣਾ ਪਰਹੇਜ਼ ਕਰਨਗੇ ਇਸ ਸਬੰਧੀ ਬਠਿੰਡਾ ਦੇ SSP ਨੇ ਕਿਹਾ ਕਿ ਚੈਨਾਡੋਰ ਵਾਲਿਆਂ ਵੀ ਉਹਨਾਂ ਵੱਲੋਂ ਸਖਤੀ ਕੀਤੀ ਹੈ ਅਗਰ ਕੋਈ ਵੀ ਵਿਅਕਤੀ ਚੈਨਾਡੋਰ ਵੇਚਦਾ ਫੜਿਆ ਗਿਆ ਤਾਂ ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਪੂਰੇ ਪੰਜਾਬ ਦੇ اندر ਨੌਜਵਾਨ ਇੱਥੇ ਆਉਣਗੇ ਅਤੇ ਉਹਨਾਂ ਵੱਲੋਂ ਇਸ ਆਪਣਾ ਪਤੰਗਬਾਜੀ ਮੁਕਾਬਲੇ ਵਿੱਚ ਹਿੱਸਾ ਲਿਆ ਜਾਵੇਗਾ ਤੇ ਨਾਲ ਨਾਲ 11000 ਰੁਪਏ ਫਸਟ ਨਾਮ ਵੀ ਇਹਨਾਂ ਵੱਲੋਂ ਰੱਖਿਆ ਗਿਆ। ਆ ਉਸ ਨੂੰ ਸਰਾਉਣਿਆ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘਲ ਜੀ ਸਰ ਸਰ ਪਤੰਗਬਾਜੀ ਦੇ ਮੁਕਾਬਲੇ ਕਰਾਇਆ ਜਾਵੇ ਕੀ ਕਹਿੰਦੇ 21 ਤਰੀਕ ਨੂੰ ਅਸੀਂ ਜਿਹੜਾ ਸਾਡਾ ਸਟੇਡੀਅਮ ਇੱਥੇ ਬਠਿੰਡੇ ਦਾ ਉੱਥੇ ਬਠਿੰਡਾ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਪੰਜਾਬ ਪੁਲਿਸ ਬਠਿੰਡਾ ਵੱਲੋਂ ਪਤੰਗਬਾਜੀ ਦੇ ਮੁਕਾਬਲੇ ਕਰਵਾਏ ਜਾ ਰਹੇ ਆ। ਔਰ ਉਸ ਪਤੰਗਬਾਜ਼ੀ ਦੇ ਮੁਕਾਬਲੇ ਦੇ ਨਾਲ ਅਸੀਂ ਦੋ ਤਰ੍ਹਾਂ ਦਾ ਸਨੇਹਾ ਦੇਣਾ ਚਾਹੁੰਦੇ ਆ ਆਪਣੇ ਸਪੈਸ਼ਲੀ ਆਪਣੇ ਯੂਥ ਨੂੰ ਇੱਕ ਤੇ ਐਂਟੀ ਡਰੱਗਸ ਜਿੰਨੀਆਂ ਵੀ ਪਤੰਗਾਂ ਹੋਣ ਜੀਆਂ ਉਹਦੇ ਤੇ ਐਂਟੀ ਡਰੱਗਸ ਸਲੋਗਨ ਲਿਖੇ ਜਾਣਗੇ ਤਾਂ ਕਿ ਉਹ ਪਤੰਗ ਡਾਉਣ ਵਾਲਾ ਜਿਹੜਾ ਸਾਡਾ ਯੂਥ ਆ ਜਿਨ੍ਹਾਂ ਨੇ ਇਸ ਕੰਪੀਟੀਸ਼ਨ 'ਚ ਭਾਗ ਲੈਣਾ ਉਹਨਾਂ ਨੂੰ ਵੀ ਔਰ ਪਤੰਗ ਜਿਹਦੇ ਕੱਟੀ ਜਾਣੀਆਂ ਜਿਹਦੇ ਹੱਥ ਲੱਗਣੀਆਂ ਆਪਾਂ ਨੂੰ ਪਤਾ ਵੀ ਪਤੰਗ ਬਾਜੀ ਜਿਹੜੀ ਹੈਗੇ ਜੋ ਕਿ ਪਤੰਗ ਕੱਟੀ ਜਾਂਦੀ ਆ ਤੇ ਜਿਹੜਾ ਅੱਗੇ ਉਸ ਪਤੰਗ ਨੂੰ ਫੜਦਾ ਜਾਂ ਲੁੱਟਦਾ ਉਹ ਵੀ ਸਾਡਾ ਯੂਥ ਹੀ ਹੁੰਦਾ ਔਰ ਉਹ ਅਸੀਂ ਉਹਦੇ ਰਾਹੀਂ ਇੱਕ ਮੈਸੇਜ ਨਾਲ ਇੱਕ ਖੇਡ ਆ ਔਰ ਇਹਦੇ ਨਾਲ ਅਸੀਂ ਇੱਕ ਮੈਸੇਜ ਜਿਹੜਾ ਹੈਗਾ ਵਾ ਉਹ ਪਚਾਉਣਾ ਚਾਹੁੰਦੇ ਆਪਣੇ ਯੂਥ ਨੂੰ ਕਿ ਉਹ ਡਰੱਗਸ ਤੇ ਮਤਲਬ ਜਿਹੜਾ ਲਾਮਤਾਂ ਡਰੱਗਸ ਦੀ ਜਿਹੜੀ ਇਹ ਬਿਮਾਰੀ ਆ ਉਹਦੇ ਤੋਂ ਆਪਣੇ ਯੂਥ ਨੂੰ ਪਰੇ ਕੀਤਾ ਜਾਵੇ ਉੱਥੋਂ ਬਚਾਇਆ ਜਾ ਸਕੇ ਔਰ ਜਿਹੜੇ ਇਸ ਬਿਮਾਰੀ 'ਚ ਫਸੇ ਆ ਸਾਡਾ ਯੂਥ ਉਹਨਾਂ ਨੂੰ ਵਿੱਚੋਂ ਕੱਢਿਆ ਜਾ ਸਕੇ ਤੇ ਸਪੋਰਟਸ ਵਾਲੇ ਪਾਸੇ ਕਲਚਰਲ ਇਵੈਂਟਸ ਵਾਲੇ ਪਾਸੇ ਜਿਹੜਾ ਸਾਡਾ ਸੱਭਿਆਚਾਰ ਆ ਜਿਵੇਂ ਪਤੰਗਬਾਜੀ ਆ ਇਹ ਸਾਡੇ ਸੱਭਿਆਚਾਰ 'ਚ ਹੁੰਦਾ ਸੋ ਇਹਦੇ ਵਿੱਚ ਇਹਨਾਂ ਨੂੰ ਇਸ ਪਾਸੇ ਮੋਟੀਵੇਟ ਕਰਨ ਵਾਸਤੇ ਇਹ ਮੁਕਾਬਲੇ ਕਰਾਏ ਜਾ ਰਹੇ ਆ ਦੂਸਰਾ ਐਂਟੀ ਯੂਜ਼ ਆਫ ਚਾਈਨਾ ਡੋਰ ਇਹ ਜਿਹੜੇ ਪਤੰਗਬਾਜੀ ਦੇ ਮੁਕਾਬਲਾ ਇਹਦੇ 'ਚ ਅਸੀਂ 16 ਜਿਹੜੀਆਂ ਸਾਡੀਆਂ ਲੋਕਲ ਭਾਰਤ ਦੇ ਵਿੱਚ ਜਿਵੇਂ ਬਰੇਲੀ ਬੜਾ ਡੋਰਾ ਵਾਸਤੇ ਸਾਡਾ ਬਰੇਲੀ ਦੀ ਡੋਰ ਬੜੀ ਮਸ਼ਹੂਰ ਆ ਬਰੇਲੀ ਸ਼ਹਿਰ ਦੀ ਉਦਾਂ ਦੀਆਂ ਡੋਰਾਂ ਜਿਹੜੀਆਂ ਹੈਗੀਆਂ ਜਾਂ ਸਾਡੇ ਇੱਥੇ ਕੁਝ ਅਮਰਸਰ ਦੀਆਂ ਵੀ ਕਾਫੀ ਡੋਰ ਵਗੈਰਾ ਮਸ਼ਹੂਰ ਨੇ ਉਹਨਾਂ ਡੋਰਾਂ ਦੇ ਨਾਲ ਅਸੀਂ ਉਹਨਾਂ ਦਾ ਇੰਤਜ਼ਾਮ ਕਰਕੇ ਉਹ ਪ੍ਰੋਵਾਈਡ ਕਰ ਰਹੇ ਹਾਂ ਫ੍ਰੀ ਆਫ ਪੋਸਟ ਔਰ ਜਿਹੜੀਆਂ ਪਤੰਗਾਂ ਵਾਂ ਇਹ ਵੀ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਜਿਨ੍ਹਾਂ ਤੇ ਸਲੋਗਨ ਲਿਖੇ ਹੋਣਗੇ ਤਾਂ ਕਿ ਸਾਡਾ ਜਿਹੜਾ ਯੂਥ ਆ ਇਹਦੇ ਵਿੱਚ ਉਹ ਕੰਪੀਟੀਸ਼ਨ ਦੇ ਕੰਪੀਟ ਕਰੇ ਔਰ ਆਪਣੇ ਸੱਭਿਆਚਾਰ ਦੇ ਨਾਲ ਔਰ ਡਰੱਗਸ ਦੇ ਅਗੇਂਸਟ ਇਹਦੇ ਨਾਲ ਜਿਹੜਾ ਹੈਗਾ ਵਾ ਉਹਨਾਂ ਨੂੰ ਜੋੜਿਆ ਜਾ ਸਕੇ ਦੂਸਰਾ ਕਰ ਵੀ ਆ ਰਹੇ ਹਾਂ ਹਾਂਜੀ ਦੂਸਰਾ ਸੱਭਿਆਚਾਰ ਪ੍ਰੋਗਰਾਮ ਆ ਜੀ ਇਹਦੇ ਵਿੱਚ ਔਰ ਲਖਵਿੰਦਰ ਵਡਾਲੀ ਜਿਹੜੇ ਕਿ ਸਾਡੇ ਇੱਕ ਬਹੁਤ ਮਸ਼ਹੂਰ ਤੇ ਬਹੁਤ ਵੱਡੇ ਨਾਮਵਰ ਕਲਾਕਾਰ ਨੇ ਉਹਨਾਂ ਦੇ ਬੇਟੇ ਨੇ ਇਹ ਉਹ ਪਦਮਸ਼ਰੀ ਪੂਰਨ ਚੰਦ ਵਡਾਲੀ ਦੇ ਬੇਟੇ ਨੇ ਜਿਹੜੇ ਕਿ ਆਪਣੀ ਜਿਹੜੇ فن ਦਾ ਉੱਥੇ ਮਜਾਰਾ ਕਰਨਗੇ ਔਰ ਇਹਨਾਂ ਦੇ ਗੀਤ ਜਿਹੜੇ ਆਪਣੇ ਲਕਚਰ ਗੀਤ ਆ ਜਾਂ ਵੈਪਨਸ ਨੂੰ ਯੂਸ ਜਿਹੜਾ ਬੰਦੂਕਾਂ ਦੇ ਜਾਂ ਅਸਲੇ ਦੇ ਜਿਹੜੇ ਗਾਣੇ ਗਾਉਂਦੇ ਆ ਕਾਇਕਰ ਉਹਨਾਂ ਤੋਂ ਉਲਟ ਇਹਨਾਂ ਦਾ ਜਿਹੜਾ ਹੈਗਾ ਵਾ ਬੜੇ ਸੱਭਿਆਚਾਰਕ ਤੇ ਬੜੇ ਮਤਲਬ ਸਾਜਨਾਗ ਦੇ ਧਨੀ ਪਾਪ ਦਾ ਬੇਟਾ ਇਹ ਔਰ ਇਹ ਆਪਣੇ فن ਦਾ ਉੱਥੇ ਮਜਾਰਾ ਕਰਨਗੇ ਜਿਹੜਾ ਪੰਜਾਬ ਦਾ ਕਲਚਰ ਆ ਜਿਹੜੇ ਪੰਜਾਬ ਦੇ ਸੱਭਿਆਚਾਰ ਦੇ ਨਾਲ ਜਿਹੜੇ ਗੀਤ ਜੁੜੇ ਹੋਏ ਆ ਉਹ ਗੀਤ ਜਿਹੜੇ ਆ ਉਹ ਇਹ ਇੱਥੇ ਪੇਸ਼ ਕਰਨੇ ਚਾਈਨਾ ਡੋਰ ਨੂੰ ਲੈ ਕੇ ਕਿਥਨ ਜੇ ਜੇ ਪਕਰ ਕਰੀ ਆदमी ਛੋਟੇ ਵੱਲ 100 ਗੋਟੇ ਚਾਈਨਾ ਡੋਰ ਪੜਾ ਗਿਆ ਹਨ ਕਰਮੇਤਰੀ ਮਹਾਬਾਜ ਜੀ ਕੀਤਾ ਗਿਆ ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਚਾਈਨਾ ਡੋਰ ਦਾ ਆਪਾਂ ਸਾਰਿਆਂ ਨੂੰ ਨੁਕਸਾਨ ਹੈਗਾ ਵਾ ਕਿਸੇ ਦਾ ਵੀ ਭੈਣ ਭਰਾ ਸੜਕ ਤੇ ਜਾਂਦਾ ਇਹਦੇ ਕਿਸੇ ਦੇ ਵਿੱਚ ਫਸ ਕੇ ਜਾਂ ਕਿਸੇ ਦਾ ਅੰਗ ਕੱਟਿਆ ਜਾ ਸਕਦਾ ਔਰ ਕਿਸੇ ਦਾ ਜਾਨੀ ਵੀ ਨੁਕਸਾਨ ਹੋ ਸਕਦਾ مالی ਨੁਕਸਾਨ ਵੀ ਹੋ ਸਕਦਾ ਲੋਕ ਸਾਈਕਲ ਸਕੂਟਰਾਂ ਵਾਲੇ ਟੂ-ਵੀਲਰ ਵਾਲੇ ਇਹਦੇ ਤੇ ਡਿੱਗ ਜਾਂਦੇ ਆ ਈਵਨ 4-ਵੀਲਰ ਜਿਹੜੀਆਂ ਕਾਰਾਂ ਉਹਨਾਂ 'ਚ ਵੀ ਕਈ ਵਾਰ ਇਹੋ ਜਿਹੀਆਂ ਦੁਰਘਟਨਾਵਾਂ ਹੋਈਆਂ ਨੇ ਜਿਹੜਾ ਵਿੰਡਸਕ੍ਰੀਨ ਦੇ ਉੱਤੇ ਜਿਹੜੇ ਹੁੰਦੇ ਆ ਵਿੰਡਸਕ੍ਰੀਨ ਦੇ ਵਾਈਪਰਸ ਵਗੈਰਾ ਉਹਨਾਂ 'ਚ ਫਸ ਕੇ ਬੜੀਆਂ ਦੁਰਘਟਨਾਵਾਂ ਹੁੰਦੀਆਂ ਨੇ ਜਿਦਾ ਕਰਕੇ ਬੜੇ ਜਾਨੀ ਤੇ ਮਾਲੀ ਨੁਕਸਾਨ ਹੁੰਦੇ ਆ ਔਰ ਇਹਨੂੰ ਇਸ ਤੋਂ ਬਚਣਾ ਚਾਹੀਦਾ ਇਹਦਾ ਕੋਈ ਫਾਇਦਾ ਨਹੀਂ ਹੈਗਾ ਇਹਦਾ ਇਹਨੂੰ ਯੂਜ਼ ਕਰਨਾ ਨੁਕਸਾਨ ਹੀ ਨੁਕਸਾਨ ਤੁਹਾਡਾ ਵੀ ਨੁਕਸਾਨ ਆ ਔਰ ਤੁਸੀਂ ਚਾਹੇ ਅਣਚਾਹੇ ਲੋਕਾਂ ਦਾ ਜਾਂ ਆਪਣੇ ਦੂਸਰਿਆਂ ਦਾ ਵੀ ਨੁਕਸਾਨ ਕਰਦੇ ਜੇ ਔਰ ਇਹਦੇ ਤੋਂ ਪਰਹੇਜ਼ ਕਰਨਾ ਚਾਹੀਦਾ ਔਰ ਜਦੋਂ ਵੀ ਇਹੋ ਜੀ ਕੋਈ ਕਾਰਵਾਈ ਤਾਂ ਜੋ ਕਿ ਸਾਨੂੰ ਪਤਾ ਲੱਗਦਾ ਵੀ ਕਿਤੇ ਵੀ ਸਾਡੇ ਵੱਲੋਂ ਸਖਤ ਇਨਸਪੈਕਸ਼ਨਸ ਹੈਗੀਆਂ ਹਨ ਤੇ ਜਿਹੜੇ ਵੀ ਕਿਤੇ ਲੱਭਦਾ ਇਸ ਬੰਦਾ ਕੋਈ ਇਹਨੂੰ ਇਸਤੇਮਾਲ ਕਰਦਾ ਜਾਂ ਇਹਨੂੰ ਵੇਚਦਾ ਉਹਦੇ ਖਿਲਾਫ ਸਖਤ ਕਾਰਵਾਈ ਕਾਨੂੰਨ ਚ ਕਰਾਂਗੇ ਪਤੰਗ ਬਾਜੀ ਦਾ ਆਪਣੇ ਜ਼ਿਲ੍ਹੇ ਚ ਕਰਵਾਇਆ ਜਾ ਰਹਾ ਜਾਂ ਪੂਰੇ ਪੰਜਾਬ ਚ ਪਤੰਗ ਬਾਜੀ ਦਾ ਸਾਡੇ ਵੇਖੋ ਡਿਸਟ੍ਰਿਕਟਸ ਦੇ ਵਿੱਚ ਪਹਿਲਾਂ ਵੀ ਕਈਆਂ ਜ਼ਿਲ੍ਹਿਆਂ ਦੇ ਵਿੱਚ ਐਂਟੀ ਡਰੱਗਸ ਦੇ ਉੱਤੇ ਸੈਮੀਨਾਰਸ ਜਿਹੜੇ ਆ ਹੁੰਦੇ ਵੀ ਰਹੇ ਆ ਖੇਡ ਮੁਕਾਬਲੇ ਲੇਕਿਨ ਜਿਹੜਾ ਇਹ ਪਤੰਗ ਬਾਜ਼ੀ ਦਾ ਨਵੇਕਲਾ ਮੁਕਾਬਲਾ ਇਹ ਸਾਡੇ ਬਠਿੰਡੇ 'ਚ ਹੀ ਕਰਾਇਆ ਜਾ ਰਿਹਾ ਔਰ ਇਹ ਜਿਹੜਾ ਕਿਸੇ ਐਡਮਿਨਿਸਟ੍ਰੇਸ਼ਨ ਵੱਲੋਂ ਪਹਿਲੀ ਆ ਰਹੀ ਹੈ ਪਰੋਲਾ ਕੀਤਾ ਔਰ ਇਹ ਨੇਕ ਮਤਲਬ ਨਵੇਕਲਾ ਹੈਗਾ ਬਟ ਇਹ ਜਿਹੜਾ ਹੈਗਾ ਬਸੰਤ ਪੰਚਵੀ ਦਾ ਰੋਕ ਤਾਂ ਜਿਹੜੀ ਆ ਰਹੀ ਆ ਉਹਦੇ 'ਚ ਪਤੰਗ ਬਾਜ਼ੀ ਕਾਫੀ ਲੋਕ ਕਰਦੇ ਆ ਆਪਾਂ ਨੂੰ ਪਤਾ ਹੀ ਆ ਕਿਉਂਕਿ ਇਹ ਆਪਣਾ ਇੱਕ ਤਰ੍ਹਾਂ ਦੇ ਨਾਲ ਇਕ ਤਿਹਾਰ ਦੇ ਤੌਰ ਤੇ ਮਨਾਇਆ ਜਾਂਦਾ ਸੋ ਅਸੀਂ ਉਹਨੂੰ ਧਿਆਨ ਚ ਰੱਖਦੇ ਹੋਏ ਇਹ ਮੁਕਾਬਲਾ ਆਰਗੇਨਾਈਜ਼ ਕੀਤਾ ਔਰ ਮੈਂ ਸਾਰੇ ਯੂਥ ਨੂੰ ਸਾਰੇ ਲੋਕਾਂ ਨੂੰ ਮਤਲਬ ਖੁੱਲਾ ਸੱਦਾ ਦਿੰਦੇ ਆ ਤੁਸੀਂ ਆਓ ਨਾਲੇ ਉੱਥੇ ਸੱਭਿਆਚਾਰਕ ਪ੍ਰੋਗਰਾਮ ਵੇਖੋ ਨਾਲੇ ਇਸ ਪਤੰਗਬਾਜ਼ੀ ਦੇ ਮੁਕਾਬਲੇ ਤੇ ਸ਼ਾਮਲ ਵੀ ਹੋ ਜੇ ਤੁਸੀਂ ਨਹੀਂ ਸ਼ਾਮਲ ਹੁੰਦੇ ਤੇ ਇਹਨੂੰ ਆ ਕੇ ਆਡੀਅנס ਦੇ ਵਿੱਚ ਬੈਠ ਕੇ ਇਹਦਾ ਆਨੰਦ ਮਾਣੋ ਪਾਰਟਿਸਪੈਂਟ ਕਿਤੇ ਕੁਤਾਰ ਦੀ ਗੱਲ ਕਰਦੇ ਪਾਰਟਿਸਪੈਂਟ ਪਾਰਟਿਸਪੈਂਟ ਅਸੀਂ ਜੀ ਓਪਨਿੰਗ ਆ ਜੀ ਸਾਰੇ ਪੰਜਾਬ ਦੇ ਵਿੱਚੋਂ ਜਿੱਥੋਂ ਵੀ ਕਿਸ ਨੇ ਆਪ ਦਾ ਆਨਲਾਈਨ ਰਜਿਸਟ੍ਰੇਸ਼ਨ ਅਸੀਂ ਫਲੂਟ ਕੀਤੀ ਸੀਗੀ ਔਰ ਜਿੰਨੇ ਵੀ ਆਪ ਦਾ ਰਜਿਸਟ੍ਰੇਸ਼ਨ ਕਿਸੇ ਵੀ ਥਾਂ ਤੋਂ ਕਿਸੇ ਨੇ ਵੀ ਭਰੀ ਆ ਔਰ ਜਿਹਦੇ ਜਿਹਨੇ ਜਿੰਨੇ ਜਿੰਨੇ ਜਿਹੜੇ ਭਰੀਓ ਅਸੀਂ ਐਕਸੈਪਟ ਕੀਤੀ ਆ ਔਰ ਇਹਦੇ 'ਚ ਕੋਈ ਬਾਰ ਨਹੀਂ ਹੈ ਕਿ ਉਹ ਕਿੱਥੋਂ ਦਾ ਹੋਊਗਾ ਜਾਂ ਕਿੱਥੋਂ ਦਾ ਹੋਊਗਾ ਵਿਦਨ ਡਿਸਟ੍ਰਿਕਟ ਨਹੀਂ ਆਊਟ ਆਫ ਡਿਸਟ੍ਰਿਕਟ ਵੀ ਰਜਿਸਟ੍ਰੇਸ਼ਨ ਜਿਹੜੀ ਕਿੰਨੀ ਉਮਰ ਦੀ ਮੁਕਾਬਲੇ ਜੀ ਦੋ ਤਰ੍ਹਾਂ ਦੇ ਮੁਕਾਬਲੇ ਆ ਜੀ ਜੂਨੀਅਰ ਦੇ ਵਿੱਚ ਅਸੀਂ 20 ਸਾਲ ਤੋਂ ਥੱਲੇ ਰੱਖਿਆ ਔਰ ਜਿਹੜਾ ਇਸ ਤੋਂ ਉੱਪਰ ਉਹ ਸੀਨੀਅਰ ਦਾ ਮੁਕਾਬਲਾ 20 ਸਾਲ ਦੀ ਉਮਰ ਤੋਂ ਉੱਪਰ ਵਾਲਾ ਹੈਗਾ ਸੋ ਉਸ ਮੁਕਾਬਲੇ ਦੇ ਵਿੱਚ ਜਿਹੜਾ ਹੈ ਉਹ ਦੋ ਦੋ ਬੈਚਸ ਦੇ ਵਿੱਚ ਮਤਲਬ ਦੋ ਦੋ ਸਲੈਬ ਰੱਖੇ ਆ ਜੂਨੀਅਰ ਤੇ ਸੀਨੀਅਰ 20 ਸਾਲ ਤੋਂ ਥੱਲੇ ਵਾਲਾ ਜਿਹੜਾ ਹੈਗਾ ਜੂਨੀਅਰ 20 ਸਾਲ ਤੋਂ ਉੱਪਰ ਵਾਲਾ ਸੀਨੀਅਰ ਮੁਕਾਬਲਾ ਇਨਾਮ ਵਗੈਰਾ ਵੀ ਵੰਡੇ ਜਾਣਗੇ ਜੇ ਤੁਹਾਨੂੰ ਹਾਂਜੀ ਉਹਦੇ ਚ ਅਸੀਂ ਤਿੰਨ ਤਰ੍ਹਾਂ ਦੇ ਫਸ ਸੈਕਿੰਡ ਥਰਡ ਜਿਹੜੇ ਇਨਾਮ ਰੱਖੇ ਆ ਫਸਟ ਇਨਾਮ ਜਿਹੜਾ 11000 ਦਾ 10 ਸੈਕਿੰਡ 5200 ਦਾ 3rd 2100 ਦਾ ਤੋਂ ਇਹ ਇਨਾਮ ਜਿਹੜੇ ਰੱਖੇ ਉਸ ਤੋਂ ਅਲੈਦਾ ਅਸੀਂ ਕਈ ਇਹੋ ਜੇ ਸਾਡੀਆਂ ਕੋਈ ਸ਼ੀਤਾਂ ਉੱਥੇ ਆ ਰਹੀਆਂ ਨੇ ਜਿਨ੍ਹਾਂ ਦਾ ਕਈ ਸਮਾਜ ਤੋਂ ਬੜਾ ਯੋਗਦਾਨਾ ਕਈ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਮੀਲ ਪੱਥਰ ਹਾਸਲ ਕੀਤੇ ਆ ਸਪੋਰਟਸ ਪਰਸਨੈਲਿਟੀਜ਼ ਵੀ ਹੈਗੀਆਂ ਨੇ ਇਦਾਂ ਲੈਕਚਰਰਸ ਵੀ ਹੈਗੇ ਆ ਔਰ ਉਹਨਾਂ ਦਾ ਵੀ ਅਸੀਂ ਮਾਨ ਸਨਮਾਨ ਕਰਾਂਗੇ